ਟੈਗਮਾਈਸਿਨ ਜਿਹੜਾ ਇਹਦੇ ਨਾਲ ਅਸੀਂ ਪਹਿਲਾਂ ਸਭ ਤੋਂ ਟਰੀਟਮੈਂਟ ਕਰਾਂਗੇ।
ਤੀਹ ਕਿਲੋ ਨੂੰ ਇੱਕ।
ਤੀਹ ਕਿਲੋ ਨੂੰ ਇੱਕ ਪੈਂਦਾ।
ਹਾਂ।
ਤੀਹ ਕਿਲੋ ਦੇ ਵਿੱਚ ਅਸੀਂ ਦੋ ਪਾਏ ਆ। ਵੈਸੇ ਤਾਂ ਇੱਕ ਵੀ ਬਹੁਤ ਹੁੰਦਾ, ਪਰ ਆਪਾਂ ਨੂੰ ਤਸੱਲੀ ਜਿਹੀ ਨਹੀਂ ਹੋਈ ਕਰਕੇ ਅਸੀਂ ਦੋ ਪਾ ਲਏ। ਬਹੁਤ ਸਾਰੇ ਵੀਰ ਇੱਕ ਹੀ ਪਾਉਂਦੇ ਨੇ। ਇਹ ਹੁਣ ਬੈਸਟਨ ਦੀ ਜਿਹੜੀ ਉਹ ਪਾ ਰਹੇ ਆ। ਇਹ ਸੌ ਗ੍ਰਾਮ ਦਾ ਪੈਕਿੰਗ ਹੁੰਦੀ ਹੈ ਇਹਦੀ, ਅਸੀਂ ਇਹਨੂੰ ਅੱਧਾ ਪਾ ਲਿਆ। ਵੀਡੀਓ ਵੈਸੇ ਪਹਿਲਾਂ ਵੀ ਬਹੁਤ ਪਾਈਆਂ ਹੋਈਆਂ, ਪਰ ਅਸੀਂ ਹਰੇਕ ਸਾਲ ਜਿਹੜੀ ਵੈਰਾਈਟੀ ਲਾਉਂਦੇ ਹਾਂ ਉਹਦੀ ਵੀਡੀਓ ਪਾ ਦਿੰਦੇ ਹਾਂ, ਵੀ ਜੇ ਕੋਈ ਸਾਡੇ 'ਚ ਵੀ ਕੋਈ ਕਮੀ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ, ਪਰ ਅਸੀਂ ਕਾਫੀ ਟਾਈਮ ਤੋਂ ਇਹੀ ਟਰੀਟਮੈਂਟ ਕਰਕੇ ਜੋ ਝੋਨਾ ਲਾਉਂਦੇ ਹਾਂ। ਅਤੇ ਇਹ ਵਾਲਾ ਆਪਾਂ ਜਿਹੜਾ ਸੀਡ ਹੈ, ਤੁਸੀਂ ਦੇਖ ਸਕਦੇ ਹੋ, Dhaliwal agro seed variety S R ਇੱਕ ਸੌ ਦਸ। ਇਸ ਵਾਰੀ ਆਪਾਂ ਇਹ ਲਾਉਣ ਲੱਗੇ ਹਾਂ। ਇਹ ਵੀ ਸੀਡ ਆ ਜਿਹੜਾ ਫਸਟ ਟਾਈਮ ਸ਼ੁਰੂ ਕਰਨ ਲੱਗੇ ਹਾਂ। ਜਿੱਦਾਂ ਅੱਜ ਅਠਾਰਾਂ ਮਈ ਦੋ ਹਜ਼ਾਰ ਇੱਕੀ ਨੂੰ ਜਿੱਦਾਂ ਸ਼ੁਰੂ ਕੀਤਾ, ਇਹਨੂੰ ਭਿਉਂ ਕੇ ਰੱਖਾਂਗੇ ਦੋ ਤਿੰਨ ਦਿਨ ਲਈ, ਸੌਰੀ ਦੋ ਤਿੰਨ ਦਿਨ ਲਈ ਨਹੀਂ, ਇਹਨੂੰ ਚੌਵੀ ਘੰਟੇ ਭਿਉਂ ਕੇ, ਚੌਵੀ ਘੰਟੇ ਇਹਨੂੰ ਪਹਿਲਾਂ ਆਪਾਂ ਭਿਉਂ ਕੇ ਰੱਖਾਂਗੇ, ਫਿਰ ਇਹਨੂੰ ਬਾਰਾਂ ਘੰਟੇ ਆਪਾਂ ਦਾਬ ਦਬਾ ਕੇ, ਜਿੱਦਾਂ ਕਿ ਬੋਰੀ ਜੂਟ ਦੀ ਵਿੱਚ ਪਾ ਕੇ ਰੱਖ ਦਿੰਦੇ ਹਾਂ। ਇਹ ਜਿਹੜਾ ਸੀਡ ਆ, ਇਹ ਅਸੀਂ ਮ ਕਣਕ ਵਾਲੇ ਖੇਤਾਂ ਵਿੱਚ ਲਾਉਣਾ, ਜਿੱਦਾਂ ਕਿ ਇੱਕੀ ਜੂਨ ਨੂੰ ਇਹਦੀ ਲਵਾਈ ਕਰ ਦੇਵਾਂਗੇ। ਇੱਕੀ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਇਹਨੂੰ ਲਾਵਾਂਗੇ। ਹਾਂਜੀ, ਇਹ ਸੀਡ ਸਾਨੂੰ ਸੱਤਰ ਰੁਪਈਏ ਕੇ ਜੀ ਕਿਲੋ ਮਿਲਿਆ। ਇਹ ਕਈ ਵੀਰਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਐਡਰੈਸ ਦੀ, ਆ ਤੁਸੀਂ ਐਡਰੈਸ ਦੇਖ ਸਕਦੇ ਹੋ। ਬਾਕੀ ਸੀਡ ਜਦੋਂ ਆਪਾਂ ਨੈਕਸਟ ਟਾਈਮ, ਜਿੱਦਾਂ ਅਸੀਂ ਇੱਕ ਐਚ ਆਰ ਸੰਤਾਲੀ ਲਾਣਾ, ਉਹ ਦਸ ਜੁਲਾਈ ਤੋਂ ਲਾਣਾ, ਅਤੇ ਇੱਕ ਲਾਣਾ ਆਪਾਂ ਇੱਕ ਸੌ ਛੱਬੀ। ਬਸ ਐਤਕੀ ਵਾਲੇ ਪੰਗੇ ਨਹੀਂ ਲੈਣੇ, ਅਤੇ ਫਿਰ ਤੁਹਾਨੂੰ ਜਿਵੇਂ ਉਹ ਉਹ ਕਰਾ ਦਿਖਾ ਦੇਵਾਂਗੇ, ਉਹਨਾਂ ਦੇ ਸ਼ੋਰਟ ਪਾ ਦਾਂਗੇ ਵੀਡੀਓ 'ਚ, ਅਤੇ ਲੌਂਗ ਵੀਡੀਓ ਫਿਰ ਜ਼ਿਆਦਾ ਲੰਬੀਆਂ ਹੋ ਜਾਂਦੀਆਂ ਨੇ। ਬਾਕੀ thank you ਕਿਸਾਨ ਵੀਰੋ, ਧੰਨਵਾਦ ਤੁਹਾਡਾ।